ਲੈ ਜਾਓ ਸੌ ਰੁਪਏ ਚ, ਲੈ ਜਾਓ ਸੌ ਰੁਪਏ ਚ, ਉਹ ਲੈ ਜਾਓ ਸੌ ਰੁਪਏ ਚ। ਉਹ ਪੰਜ ਦਿਨ ਵੱਡੇ ਫਾਇਦੇ ਹੋਣੇ ਆ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤੇਰਾਂ ਜੁਲਾਈ ਤੱਕ ਆ ਜਾਓ Uncle Om ਮੋਗਾ ਰੋਡ Baghapurana ਤੇ ਸੌ ਰੁਪਏ ਦਾ ਸੂਟ ਚੱਕੋ।
ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ। ਓਏ ਕਾਟਨ ਦਾ ਸੂਟ ਲਾਤਾ ਦੋ ਦੋ ਸੌ ਰੁਪਏ ਦੇ ਵਿੱਚ। ਕਢਾਈ ਵਾਲੇ ਸੂਟ ਸੱਤ ਸੌ ਦੇ ਦੋ, ਆ ਚੱਕੋ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਦਾ ਪਿਓਰ ਪਾਕਿਸਤਾਨੀ ਸੂਟ ਬਾਜ਼ਾਰਾਂ 'ਚ ਪੰਜ ਸੌ ਰੁਪਏ ਦਾ ਇੱਕ, ਇੱਥੇ ਲੈ ਲਓ ਸੱਤ ਸੌ ਦੇ ਦੋ।
ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸੱਤ ਸੌ, ਸਾਡੇ ਕੋਲ ਆ ਜਾਓ ਡੇਢ ਸੌ ਰੁਪਏ ਦੀ ਚਾਦਰ।
ਕਾਟਨ ਦੇ ਸੂਟ ਪਿਓਰ ਮੱਖਣ ਵਰਗੀ ਕਾਟਨ ਲਾਤੀ ਭਾਜੀ, ਬਾਟਮਾਂ ਪ੍ਰਿੰਟ ਪੰਜ ਪੰਜ ਸੌ ਰੁਪਏ ਦੇ ਵਿੱਚ, ਪੋਚਾ ਵਰਕ ਆ ਗਿਆ। ਰੇਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਸਾਢੇ ਛੇ ਸੌ ਰੁਪਏ ਦਾ।
ਦੇ ਪੱਚੀ ਰੁਪਏ ਦਾ ਦੁਪੱਟਾ, ਸੌ ਦੇ ਚਾਰ ਲੈ ਜਾਓ, ਪੱਚੀ ਰੁਪਏ ਦਾ ਦੁਪੱਟਾ।
ਪਿਓਰ ਕਾਟਨ ਦੇ ਰਾਮ ਟੈਕਸ ਚੈਲੰਜ ਕਰਕੇ ਕਹਿ ਰਹੇ ਆ, ਕਿਸੇ ਨੇ ਨਹੀਂ ਦੇਣੇ। ਲਗਜ਼ਰੀ ਸੂਟ, ਬ੍ਰਾਂਡਡ ਸੂਟ ਲੈ ਜਾਓ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ।
ਚਾਹੇ ਕੋਈ ਬਾਰਾਂ ਸੌ ਮੰਗੇ, ਚਾਹੇ ਕੋਈ ਮੰਗੇ ਪੰਦਰਾਂ ਸੌ, ਅਸੀਂ ਤੁਹਾਨੂੰ ਪੰਜ ਸੌ ਰੁਪਏ 'ਚ ਰੈਡੀਮੇਡ ਦੇ ਦੇਣਾ। ਨਾ ਬਾਈ ਸੌ, ਨਾ ਪੱਚੀ ਸੌ, ਬਾਰਾਂ, ਚੌਦਾਂ, ਪੰਦਰਾਂ ਸੌ ਦੇ ਵਿੱਚ।
ਫਰਕਾਬਾਦੀ ਸੂਟ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਲੈ ਜਾਓ ਜੀ। ਬਾਜੂ ਪਹੁੰਚੇ ਬਣੇ ਹੋਏ ਫੁੱਲੀ ਹੈਵੀ ਪੰਜ ਹਜ਼ਾਰ ਰੁਪਏ ਦੇ ਵਿੱਚ। ਲਖਨਊ ਦੇ ਪੀਸ ਖੜਕਾ ਕੇ ਦਵਾਂਗੇ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਪੱਚੀ ਪੱਚੀ ਸੌ ਰੁਪਏ 'ਚ ਦਵਾਂਗੇ।
ਬਾਜ਼ਾਰ 'ਚ ਅੱਠ ਹਜ਼ਾਰ ਰੁਪਈਆ, ਸਾਡਾ ਰੇਟ ਅਨਾਰਕਲੀ ਦਾ ਸਿਰਫ ਪੈਂਤੀ ਸੌ ਰੁਪਈਆ। ਇਹਨਾਂ ਦੇ ਵਿੱਚ ਵੱਡੇ ਫਾਇਦੇ, ਜਿਹੜਾ ਤੁਸੀਂ ਲੈਣਾ ਲੱਖ ਰੁਪਏ ਦਾ ਕੱਪੜਾ ਅਸੀਂ ਪੰਜਾਹ ਹਜ਼ਾਰ ਦਾ ਦੇਵਾਂਗੇ, ਪੰਜਾਹ ਹਜ਼ਾਰ ਦਾ ਕੱਪੜਾ ਅਸੀਂ ਤੁਹਾਨੂੰ ਪੰਦਰਾਂ ਵੀਹ ਹਜ਼ਾਰ 'ਚ ਦੇ ਕੇ ਭੇਜਣਾ, ਕਿਉਂਕਿ ਸਾਡੇ ਕੋਲ ਵੈਰਾਈਟੀਆਂ ਬਹੁਤ ਆ। ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਡਰੈਸਾਂ, ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਸਾਡੇ ਕੋਲ ਚਾਰ ਚਾਰ ਪੰਜ ਪੰਜ ਹਜ਼ਾਰ 'ਚ ਲੈ ਜਾਓ ਤੁਸੀਂ।
ਹੁਣ ਨਹੀਂ ਰਿਹਾ ਮਹਿੰਗਾ ਲਹਿੰਗਾ, ਨਹੀਂ ਰਿਹਾ ਮਹਿੰਗਾ। ਦੇਖੋ ਜੀ, ਫੁੱਲ ਸਾਈਜ਼ ਲਹਿੰਗਾ ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ, ਓਏ ਲੈ ਜਾਓ ਵੀਹ ਹਜ਼ਾਰ ਦੇ ਵਿੱਚ।
ਲੈ ਜਾਓ ਸੌ ਰੁਪਏ ਚ, ਲੈ ਜਾਓ ਸੌ ਰੁਪਏ ਚ, ਉਹ ਲੈ ਜਾਓ ਸੌ ਰੁਪਏ ਚ। ਬਾਰ-ਬਾਰ ਕਹਿੰਦਾ ਲੈ ਜਾਓ ਸੌ ਰੁਪਏ ਚ। ਬਾਜ਼ਾਰ 'ਚ ਚਾਰ ਸੌ ਦਾ ਇੱਕ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਉਹ ਪੰਜ ਦਿਨ ਵੱਡੇ ਫਾਇਦੇ ਹੋਣੇ ਆ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤੇਰਾਂ ਜੁਲਾਈ ਤੱਕ ਆ ਜਾਓ Uncle Om ਮੋਗਾ ਰੋਡ Baghapurana ਤੇ ਸੌ ਰੁਪਏ ਦਾ ਸੂਟ ਚੱਕੋ। ਉਹ ਸੌ ਰੁਪਏ ਦਾ ਸੂਟ ਕਿਸੇ ਨੇ ਦੇਣਾ ਨਹੀਂ, ਠੋਕ ਵਜਾ ਕੇ ਗਾਰੰਟੀ ਆ, ਸੌ ਸੌ ਰੁਪਏ ਚ ਲੈ ਜਾਓ।
ਆਹ ਚੱਕੋ ਜੀ, ਆਲ ਓਵਰ ਸੂਟ ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ ਸੂਟ ਆਲ ਓਵਰ। ਓਏ ਆ ਜਾਓ ਹੁਣ ਪੰਜ ਪੰਜ ਮੀਟਰ ਕਰਤਾ ਢਾਈ ਸੌ ਦਾ, ਚਾਹੇ ਬੁਟੀਕ ਵਾਲੇ ਚਾਹੇ ਰੀਸੇਲਰ ਲੈ ਜਾਓ ਢਾਈ ਸੌ ਦਾ, ਢਾਈ ਸੌ ਰੁਪਏ ਚ ਰੰਗ ਡਿਜ਼ਾਈਨ ਜਿੰਨੇ ਮਰਜ਼ੀ। ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ।
ਦੇਖੋ ਜੀ, ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸੱਤ ਸੌ, ਸਾਡੇ ਕੋਲ ਆ ਜਾਓ ਡੇਢ ਸੌ ਰੁਪਏ ਦੀ ਚਾਦਰ, ਡੇਢ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ ਲੈ ਜਾਓ। ਬਾਰ-ਬਾਰ ਕਹਿ ਰਹੇ ਆ, ਐਤਵਾਰ ਤੋਂ ਪਹਿਲਾਂ ਪਹਿਲਾਂ ਆ ਜਾਓ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤੇਰਾਂ ਜੁਲਾਈ ਤੋਂ ਪਹਿਲਾਂ ਡੇਢ ਸੌ ਰੁਪਏ 'ਚ ਲੈ ਜਾਓ ਤੁਸੀਂ।
ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ। ਓਏ ਕਾਟਨ ਦਾ ਸੂਟ ਲਾਤਾ ਦੋ ਦੋ ਸੌ ਰੁਪਏ ਦੇ ਵਿੱਚ। ਆਹ ਚੱਕੋ ਗਲੇ ਕਢਾਈਆਂ ਨਾਲ ਕੱਟੇ ਹੋਏ ਦੁਪੱਟੇ ਵੀ ਕਾਟਨ ਦੇ, ਦੋ ਸੌ ਰੁਪਏ ਦਾ ਸੂਟ। ਉਹ ਬਾਜ਼ਾਰਾਂ 'ਚ ਇੱਕ ਹਜ਼ਾਰ ਦੇ ਦੋ, ਇੱਥੇ ਇੱਕ ਹਜ਼ਾਰ ਦੇ ਪੰਜ ਸੂਟ।
ਪੰਜ ਸੂਟ ਇੱਕ ਹਜ਼ਾਰ ਦੇ ਖੁੱਲੇ ਡੁੱਲੇ ਦੁਪੱਟੇ ਨਾਲ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਲੈ ਜਾਓ ਦੋ ਸੌ ਰੁਪਏ ਦਾ, ਦੋ ਸੌ ਰੁਪਏ, ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਉਹ ਦੇਖੋ ਜੀ, ਪੱਚੀ ਰੁਪਏ ਦਾ ਦੁਪੱਟਾ, ਪੱਚੀ ਰੁਪਏ ਦਾ ਦੁਪੱਟਾ, ਸੌ ਦੇ ਚਾਰ ਲੈ ਜਾਓ, ਪੱਚੀ ਰੁਪਏ ਦਾ ਦੁਪੱਟਾ, ਜਿੰਨੇ ਮਰਜ਼ੀ ਲੈ ਜਾਓ, ਪੱਚੀ ਪੱਚੀ ਰੁਪਏ 'ਚ ਦੁਪੱਟੇ ਲੈ ਜਾਓ, ਪੱਚੀ ਪੱਚੀ ਰੁਪਏ 'ਚ।
ਉਹ ਲੋ ਜੀ, ਕਢਾਈ ਵਾਲਾ ਸੂਟ ਸੱਤ ਸੌ ਦੇ ਦੋ, ਕਢਾਈ ਵਾਲੇ ਸੂਟ ਸੱਤ ਸੌ ਦੇ ਦੋ, ਆ ਚੱਕੋ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਦਾ ਹੈਵੀ ਸੂਟ ਮਸਲੀਨ ਦਾ ਕਢਾਈ ਕੱਢਿਆ ਸਾਢੇ ਤਿੰਨ ਸੌ ਰੁਪਏ ਦਾ।
ਦੇਖੋ ਜੀ, ਚੈਲੰਜ ਪੂਰਾ ਪੂਰਾ ਪੰਜਾਬ ਘੁੰਮ ਲਓ, ਜੇ ਕੋਈ ਸੱਤ ਅੱਠ ਸੌ ਤੋਂ ਘੱਟ ਦੇ ਜਾਵੇ, ਅਸੀਂ ਸਾਢੇ ਤਿੰਨ ਸੌ ਰੁਪਏ 'ਚ ਦੇ ਰਹੇ ਹਾਂ, ਸਾਢੇ ਤਿੰਨ ਸੌ ਰੁਪਏ 'ਚ ਸੂਟ ਦੇ ਰਹੇ ਹਾਂ। ਛੇਤੀ ਆ ਜਾਓ। ਦੇਖੋ ਪ੍ਰੋਪਰ ਦੇਖੋ ਕਿੰਨਾ ਵਰਕ ਹੋਇਆ, ਕੁਆਲਿਟੀ ਦੇਖੋ, ਕੱਪੜੇ ਦੀ ਸ਼ਾਈਨ ਦੇਖੋ। ਸਾਢੇ ਤਿੰਨ ਸੌ ਦਾ ਸੂਟ ਦੇਣਾ ਐਤਵਾਰ ਤੋਂ ਪਹਿਲਾਂ ਪਹਿਲਾਂ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਉਹਨਾਂ ਦੇ ਬਹੁਤ ਵੱਡੇ ਫਾਇਦੇ ਕਰਾਂਗੇ।
ਬਿਲਕੁਲ ਜੀ, ਚਾਹੇ ਕਾਟਨ ਦੇ ਸੂਟ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਲੈ ਜਾਓ। ਆਹ ਚੱਕੋ ਜੀ ਪਿਓਰ ਪਾਕਿਸਤਾਨੀ ਸੂਟ ਬਾਜ਼ਾਰਾਂ 'ਚ ਪੰਜ ਸੌ ਰੁਪਏ ਦਾ ਇੱਕ, ਇੱਥੇ ਲੈ ਲਓ ਸੱਤ ਸੌ ਦੇ ਦੋ, ਸੱਤ ਸੌ ਦੇ ਦੋ। ਲੋ ਜੀ, ਰੱਖੜੀ ਬੰਪਰ ਦਾ ਵੱਡਾ ਪਟਾਕਾ ਪੈ ਗਿਆ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਅਸੀਂ ਰੇਟ ਲਿਖ ਲਿਖ ਕੇ ਲਾਤਾ। ਬਾਜ਼ਾਰ 'ਚ ਛੇ ਸੱਤ ਸੌ ਦਾ, ਸਾਡਾ ਸਾਢੇ ਤਿੰਨ ਸੌ ਦਾ। ਆ ਵੀ ਹੁਣ ਚੈੱਕ ਕਰ ਲਓ, ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਸਿਰਫ ਪੰਜ ਸੌ, ਪੰਜ ਸੌ ਰੁਪਏ ਦੇ ਸੂਟ ਦੇਣਾ। ਖੁੱਲਾ ਡੁੱਲਾ ਦੁਪੱਟਾ, ਪ੍ਰੋਪਰ ਚੈੱਕ ਕਰ ਲਓ, ਰੰਗ ਵੀ ਬੜੇ ਸੋਹਣੇ ਚ ਨੇ, ਵੈਰਾਈਟੀਆਂ ਵੀ ਤੇ ਕੱਪੜਾ ਹੈਗਾ ਹੀ ਚੰਗਾ ਆ।
ਬਿਲਕੁਲ ਭਾਜੀ, ਆਹ ਚੈੱਕ ਕਰੋ ਪੱਟੀ ਕਿੰਨੀ ਜ਼ਬਰਦਸਤ। ਰਾਮ ਟੈਕਸ ਦਾ ਸੂਟ ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਦਾ ਲੈ ਜਾਓ ਪੰਜ ਸੌ ਰੁਪਏ ਦਾ। ਕਾਟਨ ਦੇ ਸੂਟ ਪਿਓਰ ਮੱਖਣ ਵਰਗੀ ਕਾਟਨ ਲਾਤੀ ਭਾਜੀ, ਬਾਟਮਾਂ ਪ੍ਰਿੰਟ ਪੰਜ ਪੰਜ ਸੌ ਰੁਪਏ ਦੇ ਵਿੱਚ ਵੱਡੇ ਆਫਰ। ਆ ਲੋ ਭੈਣਾਂ ਵਾਸਤੇ ਬੁਟੀਕ ਸੂਟ ਆ ਗਿਆ, ਪੋਚਾ ਵਰਕ ਆ ਗਿਆ, ਰੇਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਸਾਢੇ ਛੇ ਸੌ ਰੁਪਏ ਦਾ। ਚੱਕੋ ਜੀ।
ਦੇਖੋ ਜੀ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਇਹ ਪੂਰਾ ਵੱਡਾ ਫਾਇਦਾ ਹੋਣਾ ਇਸ ਵੀਕਐਂਡ ਦੇ ਵਿੱਚ ਆ। ਚਾਹੇ ਤੁਸੀਂ ਗਲੇ ਦੇ ਕਢਾਈ ਵਾਲੇ ਸੂਟ ਲੈਣੇ ਆ, ਪਹੁੰਚ ਨੇ ਕੰਮ ਕੀਤਾ ਲੈਣਾ, ਫੋਟੋਆਂ, ਬੁਟੀਕਾਂ, ਮਾਡਰਨ ਵਾਲੇ ਸੂਟ ਲੈਣੇ ਆ, ਉਹਨਾਂ ਦੇ ਉੱਤੇ ਵੱਡਾ ਫਾਇਦਾ। ਬਾਜ਼ਾਰ ਦਾ ਰੇਟ ਪੰਦਰਾਂ ਸੌ ਰੁਪਈਆ, ਅਸੀਂ ਦੇਣੇ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਦਾ ਸੂਟ ਆ ਗਿਆ। ਨਵੀਂ ਵੈਰਾਈਟੀ ਆ ਗਈ ਆ, ਨਵੇਂ ਡਿਜ਼ਾਈਨ ਆ ਗਏ। ਕੁੜੀਆਂ ਚਿੜੀਆਂ ਵਾਲੇ ਸੂਟ ਵੀ ਦੇਵਾਂਗੇ, ਬਜ਼ੁਰਗਾਂ ਨੂੰ ਵੀ ਦੇਵਾਂਗੇ, ਤਾਈਆਂ ਚਾਚੀਆਂ ਆਂਟੀਆਂ ਨੂੰ ਵੀ ਦੇਵਾਂਗੇ।
ਬਿਲਕੁਲ ਭਾਜੀ, ਤੁਸੀਂ ਚੈੱਕ ਕਰੋ ਪਿਓਰ ਦੇ ਦੁਪੱਟੇ ਲਾ ਕੇ ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦਾ ਸੂਟ ਮਿਲਦਾ, ਇੱਥੋਂ ਲੈ ਜਾਓ ਸਾਢੇ ਅੱਠ ਸੌ ਰੁਪਏ ਦਾ ਸੂਟ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਬੁਟੀਕ ਸੂਟ ਇਦਾਂ ਦੇ ਤੁਹਾਨੂੰ ਇੱਕ ਹਜ਼ਾਰ ਦਾ ਨਹੀਂ ਦੇਣਾ ਭਾਜੀ। ਆਹ ਡਿਜ਼ਾਈਨਰ ਦੁਪੱਟੇ ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦੇ ਸੂਟ ਇੱਕ ਇੱਕ ਹਜ਼ਾਰ ਤੇ ਲਿਖ ਲਿਖ ਕੇ ਲਾਤਾ। ਚੈਲੰਜ ਕਰਕੇ ਕਹਿੰਦੇ ਆ, ਪੰਜਾਬ ਤੋਂ ਕਿਤੋਂ ਨਹੀਂ ਮਿਲਣਾ। ਇਹ ਪੰਜਾਬ ਦੀ Uncle Om ਕੱਲੀ ਦੁਕਾਨ ਆ ਜਿਹੜੀ ਰੇਟ ਉੱਤੇ ਲਿਖ ਕੇ ਵੇਚਦੀ ਆ। ਸੌਦਾ ਚੈਲੰਜ ਕਰਕੇ ਦਿੰਨੇ ਆ, ਜੋ ਰੇਟ ਜੋ ਕੁਆਲਿਟੀ Uncle Om Baghapurana ਦੇ ਰਿਹਾ, ਕਾਟਨ ਦੇ ਸੂਟਾਂ 'ਚ ਵੱਡੇ ਫਾਇਦੇ ਦੇ ਰਿਹਾ, ਰੱਖੜੀ ਤੇ ਬੰਪਰ ਧਮਾਕੇ ਲੈ ਕੇ ਆ ਗਿਆ, ਉਹ ਕਿਸੇ ਨੇ ਨਹੀਂ ਦੇਣੇ।
ਦੇਖੋ ਜੀ, ਸੌ ਰੁਪਏ ਦਾ ਸੂਟ ਦੇਵਾਂਗੇ, ਦੋ ਸੌ, ਤਿੰਨ ਸੌ, ਪੰਜ ਸੌ, ਹਜ਼ਾਰ ਦੇ ਸੂਟ, ਪੰਦਰਾਂ ਸੌ ਦੇ ਸੂਟ। ਜੇ ਤੁਸੀਂ ਕਹਿੰਦੇ ਵੀ ਲਗਜ਼ਰੀ ਸੂਟ ਲੈਣੇ ਭਾਈ, ਬਰਬਰੀ ਵਾਲੇ ਸੂਟ ਲੈਣੇ ਆ ਬਈ, ਅਸੀਂ ਲੈਣੇ ਰਾਮਟੈਕਸ ਦੇ ਸੂਟ, ਜਾਂ ਅਸੀਂ ਲੈਣੇ ਹੋਰ ਵੱਡੇ ਬ੍ਰਾਂਡ, ਬ੍ਰਾਂਡਾਂ ਦੇ ਉੱਤੇ ਵੀ ਬਹੁਤ ਵੱਡਾ ਧਮਾਕਾ ਕਰਤਾ, ਰੇਟ ਹੀ ਜਮਾਂ ਅੱਧੇ ਕਰਤੇ ਆ। ਬਾਰ-ਬਾਰ ਤੁਹਾਨੂੰ ਦੱਸ ਰਹੇ ਆ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇਹ ਚਾਰ ਪੰਜ ਦਿਨ ਤਾਂ ਅਸੀਂ ਵੱਡੇ ਫਾਇਦੇ ਕਰ ਦੇਣੇ ਤੁਹਾਡੇ।
ਦੇਖੋ ਜੀ, ਧਮਾਕੇਦਾਰ ਫਾਇਦੇ ਹੋਣੇ ਆ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਚਾਹੇ ਦਾਜ ਵਰੀ ਦਾ ਕੱਪੜਾ ਲੈਣਾ, ਚਾਹੇ ਰੱਖੜੀ ਤੇ ਪਾਉਣ ਲਈ ਲੈਣਾ, ਜਾਂ ਵਾਂਢੇ ਛਾਂਡੇ ਜਾਣ ਵਾਸਤੇ ਲੈਣਾ, ਤਾਂ ਆ ਜਾਓ Uncle Om Baghapurana. ਚੈਲੰਜ ਕਰਕੇ ਕਹਿੰਦੇ ਆ, ਰਾਮਟੈਕਸ ਦਾ ਸੂਟ ਕਿਸੇ ਨੇ ਅੱਠ ਹਜ਼ਾਰ ਤੋਂ ਤੁਹਾਨੂੰ ਘੱਟ ਨਹੀਂ ਦੇਣਾ, ਲੈ ਜਾਓ ਪੈਂਤੀ ਸੌ ਚਾਰ ਹਜ਼ਾਰ ਦੇ ਵਿੱਚ। ਅੱਧੋ ਅੱਧ ਰੇਟਾਂ ਦੇ ਫਰਕ ਪਾਤੇ ਭਾਜੀ। ਪਿਓਰ ਕਾਟਨ ਦੇ ਰਾਮਟੈਕਸ ਚੈਲੰਜ ਕਰਕੇ ਕਹਿ ਰਹੇ ਆ, ਕਿਸੇ ਨੇ ਨਹੀਂ ਦੇਣੇ। ਲਗਜ਼ਰੀ ਸੂਟ, ਬ੍ਰਾਂਡਡ ਸੂਟ ਲੈ ਜਾਓ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੇ ਵਿੱਚ। ਚਾਹੇ ਜਾਰਜੱਟ ਦੇ ਵਿੱਚ ਲੈਣੇ, ਚਾਹੇ ਬਰਬਰੀ ਦੇ ਵਿੱਚ ਲੈਣੇ, ਡਿਜ਼ਾਈਨ ਇੱਕ ਤੋਂ ਇੱਕ ਆ ਗਏ, ਚੜ੍ਹਦੇ ਤੋਂ ਚੜ੍ਹਦੇ ਆ ਗਏ। ਮੈਂ ਕਹਿੰਦਾ ਨਿਗਾਹ ਮਾਰ ਦੋ, ਕੈਮਰੇ ਵਾਲਾ ਮਣੇ ਚੈੱਕ ਕਰਕੇ ਦਿਖਾ ਦੇ, ਬੜੇ ਜ਼ਬਰਦਸਤ ਡਿਜ਼ਾਈਨ ਆ, ਕੱਲੇ ਕੱਲੇ ਪੀਸ ਮੂੰਹੋਂ ਬੋਲਦੇ ਆ। ਡਿਜੀਟਲ ਦੁਪੱਟੇ ਆ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਇੱਥੋਂ ਲੈ ਜਾਓ ਪੱਚੀ ਸੌ ਰੁਪਏ ਦਾ।
ਦੇਖੋ ਜੀ, ਕਾਟਨ ਦੇ ਵਿੱਚ ਰੈਡੀਮੇਡ ਸਾਡੇ ਕੋਲ ਪਲਾਜੋ ਸੂਟ, ਸ਼ਰਾਰੇ ਗਰਾਰੇ ਵੀ ਸਾਡੇ ਕੋਲ ਆ ਚੁੱਕੇ ਆ। ਚਾਹੇ ਕੋਈ ਬਾਰਾਂ ਸੌ ਮੰਗੇ, ਚਾਹੇ ਕੋਈ ਮੰਗੇ ਪੰਦਰਾਂ ਸੌ, ਅਸੀਂ ਤੁਹਾਨੂੰ ਪੰਜ ਸੌ ਰੁਪਏ 'ਚ ਰੈਡੀਮੇਡ ਦੇ ਦੇਣਾ। ਆਹ ਦੇਖੋ ਜੀ, ਪੰਜ ਪੰਜ ਸੌ ਦੇ ਵਿੱਚ ਬਹੁਤ ਸੋਹਣੀਆਂ ਚੀਜ਼ਾਂ ਆ ਚੁੱਕੀਆਂ। ਆਹ ਮੰਗਦਾ ਕੋਈ ਪੰਦਰਾਂ ਸੌ, ਸਾਡਾ ਰੇਟ ਛੇ ਸੌ ਪੰਜਾਹ। ਅਸੀਂ ਇਕੱਲੇ ਇਕੱਲੇ ਤੇ ਰੇਟ ਲਿਖ ਕੇ ਲਾਤੇ ਆ। ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ, ਜਿੰਨੇ ਦੀ ਸਿਲਾਈ ਆ ਬਾਜ਼ਾਰ ਦੇ ਵਿੱਚ ਉਦੋਂ ਵੀ ਸਸਤਾ ਅਸੀਂ ਦੇਈ ਜਾਂਦੇ ਆ। ਸੈਲਫ ਸਰਵਿਸ ਹੈਗੀ ਆ, ਢਾਈ ਸੌ ਰੁਪਏ ਤੋਂ ਸਾਡੇ ਕੋਲ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਵੈਰਾਈਟੀ ਆ। ਦੇਖੋ, ਨਾ ਬਾਈ ਸੌ ਨਾ ਪੱਚੀ ਸੌ, ਬਾਰਾਂ ਚੌਦਾਂ ਪੰਦਰਾਂ ਸੌ ਦੇ ਵਿੱਚ ਇਦਾਂ ਦੇ ਸਾਨੂੰ ਪਲਾਜੋ ਸੂਟ ਅਸੀਂ ਦੇ ਰਹੇ ਆ। ਹੋਰ ਵੀ ਸਾਡੇ ਕੋਲ ਬਹੁਤ ਵੈਰਾਈਟੀਆਂ, ਬਾਕੀ ਆਹ ਜ਼ਰੂਰ ਦੇਖੋ।
ਦੇਖੋ ਜੀ, ਫਰਕਾਬਾਦੀ ਸੂਟ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਲੈ ਜਾਓ ਜੀ। ਬਾਜੂ ਪਹੁੰਚੇ ਬਣੇ ਹੋਏ ਫੁੱਲੀ ਹੈਵੀ ਪੰਜ ਹਜ਼ਾਰ ਰੁਪਏ ਦੇ ਵਿੱਚ। ਚੈਲੰਜ ਕਰਕੇ ਕਹਿੰਦੇ ਆ, ਪੰਜ ਹਜ਼ਾਰ ਦਾ ਕਿਸੇ ਨੇ ਤੁਹਾਨੂੰ ਹੈਵੀ ਦੁਪੱਟੇ ਵਾਲਾ ਸੂਟ ਨਹੀਂ ਦੇਣਾ। ਦਾਜ ਵਰੀਆਂ ਤੇ ਸਭ ਤੋਂ ਵੱਡੀ ਆਫਰ ਆ, ਪੂਰੇ ਪੰਜਾਬ ਦਾ ਨੰਬਰ ਇੱਕ ਸਟੋਰ Uncle Om. ਲਖਨਊ ਦੇ ਪੀਸ ਖੜਕਾ ਕੇ ਦਵਾਂਗੇ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਪੱਚੀ ਪੱਚੀ ਸੌ ਰੁਪਏ 'ਚ ਦਵਾਂਗੇ।
ਆਹ ਦੇਖੋ ਜੀ, ਅਨਾਰਕਲੀਆਂ ਤੁਸੀਂ ਦੇਖ ਲਓ। ਇਦਾਂ ਨਹੀਂ ਵੀ ਸਾਡੇ ਕੋਲ ਇਕੱਲੇ ਕਾਟਨ ਦੇ ਸੂਟ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦੇਣ ਲੈਣ ਦਾ ਲੈਣਾ, ਉੱਥੇ ਵੱਡੇ ਫਾਇਦੇ। ਬਾਜ਼ਾਰ 'ਚ ਅੱਠ ਹਜ਼ਾਰ ਰੁਪਈਆ, ਸਾਡਾ ਰੇਟ ਅਨਾਰਕਲੀ ਦਾ ਸਿਰਫ ਪੈਂਤੀ ਸੌ ਰੁਪਈਆ। ਇਹਨਾਂ ਦੇ ਵਿੱਚ ਵੱਡੇ ਫਾਇਦੇ, ਜਿਹੜਾ ਤੁਸੀਂ ਲੈਣਾ ਲੱਖ ਰੁਪਏ ਦਾ ਕੱਪੜਾ ਅਸੀਂ ਪੰਜਾਹ ਹਜ਼ਾਰ ਦਾ ਦੇਵਾਂਗੇ, ਪੰਜਾਹ ਹਜ਼ਾਰ ਦਾ ਕੱਪੜਾ ਅਸੀਂ ਤੁਹਾਨੂੰ ਪੰਦਰਾਂ ਵੀਹ ਹਜ਼ਾਰ 'ਚ ਦੇ ਕੇ ਭੇਜਣਾ, ਕਿਉਂਕਿ ਸਾਡੇ ਕੋਲ ਵੈਰਾਈਟੀਆਂ ਬਹੁਤ ਆ। ਹੈਵੀ ਤੋਂ ਹੈਵੀ ਸੂਟ, ਲਗਜ਼ਰੀ ਤੋਂ ਲਗਜ਼ਰੀ ਸੂਟ, ਸਾਰਿਆਂ ਦੇ ਵੱਡੇ ਫਾਇਦੇ ਕਰਕੇ ਭੇਜਾਂਗੇ।
ਦੇਖੋ ਜੀ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਸਾਰੀਆਂ ਖੁਸ਼ ਕਰ ਦੇਣੀਆਂ, ਕਿਉਂਕਿ ਰੇਟ ਮੈਂ ਕਹਿੰਦਾ ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੀ ਬਾਜ਼ਾਰਾਂ 'ਚ ਕਿੰਨੀ ਕਿੰਨੀ ਲੁੱਟ ਹੋਈ ਜਾਂਦੀ ਆ। Uncle Om Baghapurana ਆ ਜਾਓ, ਜਿੱਥੇ ਕੱਲੇ ਕੱਲੇ ਸੂਟ ਤੇ ਲਿਖਿਆ ਹੋਇਆ ਰੇਟ। ਵੀਹ ਵੀਹ ਹਜ਼ਾਰ ਵਾਲੇ ਸੂਟ ਦਸ ਦਸ ਹਜ਼ਾਰ 'ਚ ਦੇਵਾਂਗੇ, ਦਸ ਦਸ ਹਜ਼ਾਰ ਵਾਲੇ ਪੰਜ ਪੰਜ ਹਜ਼ਾਰ 'ਚ।
ਦੇਖੋ, ਜਿਹੜਾ ਪੰਜ ਹਜ਼ਾਰ ਦਾ ਸੂਟ ਆ ਸਾਡੇ ਕੋਲ ਬਾਈ ਸੌ ਪੱਚੀ ਸੌ ਚ ਲੈ ਜਾਓ, ਦਸ ਹਜ਼ਾਰ ਸੂਟ ਸਾਡੇ ਕੋਲ ਚਾਰ ਹਜ਼ਾਰ ਪੰਜ ਹਜ਼ਾਰ ਚ ਲੈ ਜਾਓ, ਵੀਹ ਹਜ਼ਾਰ ਦਾ ਸੂਟ ਸਾਡੇ ਕੋਲ ਸੱਤ ਅੱਠ ਹਜ਼ਾਰ ਚ ਲੈ ਜਾਓ। ਬਹੁਤ ਵੱਡੇ ਫਾਇਦੇ ਕਰਦੇ। ਜੇਕਰ ਅਸੀਂ ਵੈਰਾਈਟੀ ਦਿਖਾਈਏ, ਕਲਰ ਦਿਖਾਈਏ, ਡਿਜ਼ਾਈਨ ਦਿਖਾਈਏ, ਜੋ ਸਾਡੇ ਕੋਲ ਆ ਚੁੱਕੀ ਵੈਰਾਈਟੀ ਕਿਸੇ ਕੋਲ ਨਹੀਂ ਹੈਗੀ।
ਦੇਖੋ ਜੀ, ਰਾਣੀਆਂ ਮਹਾਰਾਣੀਆਂ ਵਾਲੇ ਸੂਟ ਦਿਖਾ ਰਹੇ ਆ, ਲਗਜ਼ਰੀ ਸੂਟ ਦਿਖਾ ਰਹੇ ਆ, ਟੋਟਲੀ ਹੈਂਡ ਵਰਕ ਦਾ ਕੰਮ ਹੈ। ਆਹ ਚੈੱਕ ਕਰੋ, ਕਲਰ ਸਾਰੇ ਮਿਲ ਜਾਣਗੇ, ਨੇਵੀ, ਮਹਿਰੂਨ, ਮਜੰਟਾ, ਗਾਜਰੀ, ਪੀਚ, ਫਰੋਜੀ, ਸਾਰੇ ਰੰਗ। ਦੇਖੋ, ਚਾਹੇ ਤੁਸੀਂ ਦਾਦੀਆਂ ਵਾਸਤੇ ਸੂਟ ਲੈਣੇ ਆ, ਉਹ ਵੀ ਮਿਲ ਜਾਣਗੇ। ਦੇਖੋ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਬੈਠੀਆਂ ਭੈਣਾਂ ਦੇਖ ਰਹੀਆਂ, ਉਹਨਾਂ ਨੇ ਆਉਣਾ ਹੁਣ ਵਿਆਹ ਸ਼ਾਦੀ ਤੇ ਆਉਣਾ, ਕਿਸੇ ਨੇ ਮਾਮੇ ਦੇ ਮੁੰਡੇ ਤੇ ਆਉਣਾ, ਕਿਸੇ ਨੇ ਚਾਚੇ ਦੇ ਮੁੰਡੇ ਦੇ ਵਿਆਹ ਤੇ ਆਉਣਾ।
ਦੇਖੋ, ਸਾਡੇ ਕੋਲ ਤੁਸੀਂ ਰੈੱਡ ਸੂਟ ਲੈਣਾ, ਰੈੱਡ ਸੂਟ ਵੀ ਸਾਡੇ ਕੋਲ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ। ਉਦੋਂ ਉੱਪਰ ਜਿੱਦਾਂ ਦਾ ਟੇਸਟ ਤੁਹਾਡਾ ਚਾਹੀਦਾ, ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਉਦਾਂ ਦੇ ਤੁਹਾਨੂੰ ਰੈੱਡ ਸੂਟ ਦੇ ਵਿੱਚ ਵੀ ਅਸੀਂ ਵੈਰਾਈਟੀਆਂ ਦੇ ਦੇਣੀਆਂ ਹੈਗੀਆਂ।
ਦੇਖੋ ਜੀ, ਰੈੱਡ ਸੂਟ ਦੇ ਵਿੱਚ ਘੱਟੋ ਘੱਟ ਸਾਡੇ ਕੋਲ ਪੰਜਾਹ ਹਜ਼ਾਰ ਡਿਜ਼ਾਈਨ ਆ। ਚੈਲੰਜ ਕਰਕੇ ਕਹਿੰਨੇ, ਕੈਮਰੇ ਵਾਲਿਆ ਨਿਗਾਹ ਮਾਰਦੇ, ਸਾਰੇ ਪਾਸੇ ਦਿਖਾ ਦੇ। ਦਾਜ ਵਰੀਆਂ ਦਾ ਨਵਾਂ ਸਟਾਕ ਆ ਗਿਆ। ਬੇਸ ਚਾਹੇ ਖੀਮ ਖਾਬ ਲੈਣਾ, ਚਾਹੇ ਬਰਬਰੀ ਲੈਣਾ, ਚਾਹੇ ਕਰੇਬ ਲੈਣਾ, ਚਾਹੇ ਪਿਓਰ ਲੈਣਾ, ਚਾਹੇ ਔਰਗੈਂਜਾ ਲੈਣਾ, ਆ ਜਾਓ।
ਬਈ ਨਾ ਹੁਣ ਤੁਹਾਨੂੰ ਦਿੱਲੀ, ਚੰਡੀਗੜ੍ਹ, ਬੰਬੇ ਜਾਣ ਦੀ ਲੋੜ ਆ, ਇੱਥੇ ਤੁਹਾਨੂੰ ਰੈਡੀਮੇਡ ਡਰੈਸ, ਸ਼ਰਾਰੇ, ਗਰਾਰੇ, ਲਹਿੰਗੇ ਵੀ ਮਿਲ ਜਾਣੇ ਹੈਗੇ ਆ। ਰੇਟ ਵੀ ਬਾਜ਼ਾਰ ਨਾਲੋਂ ਬਹੁਤ ਸਾਰੇ ਘੱਟ ਆ। ਇਸ ਲਈ ਕਹਿੰਦੇ ਆ ਭਾਈ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਪੰਜ ਦਿਨ ਤੁਹਾਡੇ ਵੱਡੇ ਫਾਇਦੇ ਹੋ ਜਾਣ। ਹੁਣ ਕਿਤੇ ਜਾਣ ਦੀ ਲੋੜ ਨਹੀਂ। ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਡਰੈਸਾਂ, ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਸਾਡੇ ਕੋਲ ਚਾਰ ਚਾਰ ਪੰਜ ਪੰਜ ਹਜ਼ਾਰ ਚ ਲੈ ਜਾਓ ਤੁਸੀਂ। ਆਹ ਜਿਹੜੇ ਤੁਸੀਂ ਬਾਜ਼ਾਰ 'ਚ ਲੈਂਦੇ ਹੋ ਪੰਜ ਪੰਜ ਹਜ਼ਾਰ ਪੰਤਾਲੀ ਸੌ 'ਚ, ਅਸੀਂ ਦਵਾਂਗੇ ਚੌਵੀ ਪੱਚੀ ਸੌ ਰੁਪਏ ਦੇ ਵਿੱਚ। ਆਹ ਵੀ ਚੈੱਕ ਕਰ ਲਓ, ਬਾਈ ਸੌ ਪਚਾਨਵੇਂ ਦੇ ਵਿੱਚ ਰੇਟ ਲਿਖ ਲਿਖ ਕੇ ਲਾ ਤੇ। ਕਲਰ ਚੈੱਕ ਕਰੋ ਤੁਸੀਂ, ਬੜਾ ਸੋਹਣਾ ਡਾਇਮੰਡ ਵਰਕ ਕੀਤਾ ਹੈਗਾ। ਇਹ ਤੁਹਾਨੂੰ ਅਸੀਂ ਦਵਾਂਗੇ ਪੈਂਤੀ ਸੌ ਦੇ ਵਿੱਚ। ਮਤਲਬ ਬਹੁਤ ਵੱਡੇ ਫਾਇਦੇ ਇੱਥੇ ਕਰ ਦੇਣੇ ਆ।
ਦੇਖੋ ਜੀ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਨਹੀਂ ਰਿਹਾ ਮਹਿੰਗਾ। ਦੇਖੋ ਜੀ, ਫੁੱਲ ਸਾਈਜ਼ ਲਹਿੰਗਾ ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ, ਓਏ ਲੈ ਜਾਓ ਵੀਹ ਹਜ਼ਾਰ ਦੇ ਵਿੱਚ। ਵੀਹ ਹਜ਼ਾਰ 'ਚ ਲਹਿੰਗਾ ਦਵਾਂਗੇ ਫੁੱਲੀ ਰੈਡੀ ਕਰਕੇ, ਚੋਲੀ ਪੂਰੀ ਵਰਕ ਕੀਤੀ, ਦੁਪੱਟੇ ਦੋ ਭਾਜੀ, ਦੋ ਦੁਪੱਟੇ ਚੱਕੋ। ਚੈਲੰਜ ਕਰਕੇ ਕਹਿੰਦੇ, ਕਿਸੇ ਨੇ ਡਬਲ ਦੁਪੱਟੇ ਵਾਲਾ ਪੱਚੀ ਹਜ਼ਾਰ ਰੁਪਏ ਦਾ ਲਹਿੰਗਾ ਨਹੀਂ ਦੇਣਾ, ਦੇਣਾ ਸਿਰਫ Uncle Om Baghapurana ਤੇ। ਆ ਜਾਓ ਹੁਣ।
ਦੇਖੋ, ਸਾਡੇ ਕੋਲ ਲਹਿੰਗਾ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਉਦੋਂ ਉੱਪਰ ਪੰਜ ਹਜ਼ਾਰ ਦਾ ਲੈ ਜਾਓ, ਸੱਤ ਹਜ਼ਾਰ ਦਾ ਲੈ ਜਾਓ, ਦਸ ਹਜ਼ਾਰ ਦਾ ਲੈ ਜਾਓ, ਵੀਹ ਹਜ਼ਾਰ ਦਾ ਲੈ ਜਾਓ, ਪੰਜਾਹ ਹਜ਼ਾਰ ਦਾ ਲੈ ਜਾਓ, ਲੱਖ ਦਾ, ਡੇਢ ਦਾ, ਹਰ ਤਰ੍ਹਾਂ ਦੇ ਲਹਿੰਗੇ ਤੁਹਾਨੂੰ ਮਿਲ ਜਾਣੇ ਆ।
ਦੇਖੋ ਜੀ, ਲਹਿੰਗਾ ਰੈੱਡ, ਮਹਿਰੂਨ, ਮਜੰਟਾ, ਗਾਜਰੀ, ਸਾਰੇ ਲਹਿੰਗੇ ਮਿਲ ਜਾਣੇ ਆ। ਆ ਜਾਓ Uncle Om Baghapurana ਮੋਗਾ ਰੋਡ ਤੇ ਆ ਜਾਓ, ਖਚਾ ਖਚ ਭਰਿਆ ਵੱਡੀਆਂ ਆਫਰਾਂ ਦੇ ਨਾਲ।
ਸੋ ਨੰਬਰ ਸਕਰੀਨ ਤੇ ਆ, ਤੁਸੀਂ ਬੱਸ ਸਟੈਂਡ ਤੋਂ ਸਟੋਰ ਤੱਕ ਆਉਣਾ, ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਹੈ। ਕੱਪੜਾ ਹੀ ਸਾਰਾ ਸਸਤਾ ਦੇ ਰਹੇ ਆ। ਬੱਸ ਸਟੈਂਡ ਤੋਂ ਸਟੋਰ ਤੱਕ, ਸਟੋਰ ਤੋਂ ਵਾਪਸ ਉੱਥੇ ਬੱਸ ਸਟੈਂਡ ਜਾਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਸੋ ਸਟੋਰ ਦੇ ਬਾਹਰ ਖੁੱਲੀ ਡੁੱਲੀ ਪਾਰਕਿੰਗ ਆ, ਤੁਸੀਂ ਸਕੂਟਰ, ਕਾਰ, ਗੱਡੀ ਜਿੱਥੇ ਮਰਜ਼ੀ ਆ ਜਾਓ। ਸਟਾਫ ਸਾਡਾ ਪੜ੍ਹਿਆ ਲਿਖਿਆ ਆ। ਇਹ ਪੂਰੇ ਪੰਜਾਬ ਦਾ ਸਭ ਤੋਂ ਰਾਇਲ ਲਗਜ਼ਰੀ ਸਟੋਰ ਆ, ਰੇਟ ਬਹੁਤ ਘੱਟ ਆ। ਵੱਡੇ ਫਾਇਦੇ ਹੋਣੇ, ਮੇਰੇ ਕਹੇ ਤੇ ਆ ਜਾਓ। ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.